ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਹੋਵੋਗੇ। ਸੋ ਬਾਈ ਲੈ ਕੇ ਆਏ ਅੱਜ ਬਜਰੀ ਦਾ ਟਰਾਲਾ। ਸੋ ਬਾਈ ਕਹਿੰਦਾ ਵੀ ਬੈਕ ਹੀ ਲਾਹਾਂਗੇ ਵੀਰੇ। ਸੋ ਦੇਖ ਸਕਦੇ ਹੋ ਘੋੜੇ ਦੀ ਲੰਬਾਈ ਬਹੁਤ ਆ ਤੇ ਬਾਈ ਦੀ ਡਰਾਈਵਰੀ ਦੇਖਦੇ ਆ ਵੀ ਕਿੱਦਾਂ ਗੀ, ਕਿਉਂਕਿ ਪਹਿਲਾ ਵੱਡਾ ਘੋੜਾ ਨਹੀਂ ਕਿਸੇ ਨੇ ਬੈਕ ਲਾਇਆ ਇੱਥੇ। ਸੋ ਦੇਖ ਪਾ ਰਹੇ ਹੋ ਤੁਸੀਂ। ਬਹੁਤ ਔਖਾ ਕੰਮ ਆ ਡਰਾਈਵਰੀ ਦਾ ਵੀ ਦੋਸਤੋ, ਕਹਿ ਦਿੰਦਾ ਹਰੇਕ ਹੀ, ਉਹ ਕਹਿੰਦੇ ਨਾ ਸੌਖੀ ਨਹੀਂ ਡਰਾਈਵਰੀ ਬਿੱਲੋ, ਉਹ ਗੱਲ ਸੱਚ ਆ ਕਿਤੇ ਨਾ ਕਿਤੇ। ਤੇ ਔਖੇ ਸੌਖੇ ਰਾਹਾਂ ਤੋਂ ਦੀ ਵੀਰ ਗੱਡੀਆਂ ਲੰਘਾਉਂਦੇ ਨੇ। ਦੇਖ ਪਾ ਰਹੇ ਹੋ ਤੁਸੀਂ ਇਸ ਵਕਤ ਬਾਈ ਦੀ ਡਰਾਈਵਰੀ। ਬਾਈ ਗੱਡੀ ਬੈਕ ਲਈ ਜਾਂਦਾ ਹੋਇਆ। ਦੇਖ ਰਹੇ ਹੋ, ਪਰ ਆਹ ਧੱਕਾ ਯਾਰ, ਦੇਖ ਲਓ 10 ਮਿੰਟ ਵੇਟ ਨਹੀਂ ਕਰ ਸਕਦੇ। ਕੋਈ ਦੁਰਘਟਨਾ ਰੱਬ ਨਾ ਕਰੇ ਘਟ ਜਾਵੇ ਤਾਂ ਅਗਲਾ ਕਸੂਰ ਫਿਰ ਵੱਡੇ ਸਾਧਨ ਵਾਲੇ ਦਾ ਕੱਢਦਾ ਗਾ। ਹੁਣ 10 ਮਿੰਟ ਰੁਕ ਵੀ ਸਕਦੇ ਨੇਗੇ। ਦੇਖ ਲਓ ਮਾੜਾ ਜਿਹਾ ਟਰੈਕਟਰ ਗੱਡੀ ਪਿੱਛੇ ਨਹੀਂ ਹਟੀ ਕਿ ਜਦੀ ਮੂਹਰ ਦੀ ਲੰਘਾਉਣ ਲੱਗ ਗਏ। ਮਿੰਨੀ, ਗੱਡੀ ਸਾਈਡ ਤੇ ਕਰ ਦਿਓ ਆਪਣੇ ਵਾਲੀ। ਸੋ ਦੇਖ ਰਹੇ ਹੋ।
ਭਾਈ, ਬੈਕ ਕਰਕੇ ਲੋਟ ਆਊ। ਬੈਕ ਕਰਕੇ ਨਾ ਮਾੜੀ ਬਹੁਤ ਪਰੇ।
ਬਾਈ ਨੇ ਵਧੀਆ ਜਿਹੜੇ ਕਿ
ਆਪਣੀ ਮੂਵੀ ਜਲਦੀ ਕਰ ਜਾ। ਆਉਣੀ ਆ ਜਿਹੜੇ ਭਾਈ ਨੈਟ ਤੇ। ਬਾਅਦ ਜਗ੍ਹਾ ਤੇ।
ਆਉਂਦੇ ਰਹਿਣੇ ਬਾਈ ਪੂਰੀਆਂ ਵੀਡੀਓ ਤੁਹਾਡੀਆਂ। ਜਿੰਨੀਆਂ ਗੱਡੀਆਂ ਆਈਆਂ ਨੇ ਸਾਰੀਆਂ ਦੀਆਂ ਵੀਡੀਓ ਹੋਈਆਂ ਨੇ ਪਹਿਲਾਂ। ਤੁਹਾਡੀ ਵੀ ਪਾਵਾਂਗੇ।
ਪਹਿਲਾਂ ਬੈਕ ਜਾਣੇ, ਬੈਕ ਪਹਿਲਾਂ।
ਆ ਬੇਟੀ ਆ ਦੇਖੋ ਬਾਈ, ਅੱਜ ਮਤਲਬ ਗੁੜੀਆ ਬਾਈ ਦੀ ਹੈ ਨਾ, ਗੁੜੀਆ ਬਹੁਤ ਵਧੀਆ ਯਾਰ ਹਨਾ। ਦੇਖੋ ਨਾਲ ਨਾਲ ਪਰਿਵਾਰ ਦਾ ਪਿਆਰ ਵੀ ਕਿਤੇ ਨਾ ਕਿਤੇ ਝਲਕਦਾ, ਕਿਉਂਕਿ ਲੰਬੇ ਆ ਜਿਵੇਂ ਰਾਹਾਂ ਤੇ ਹੁੰਦੇ ਨੇ, ਦੂਰ ਜਾਂਦੇ ਨੇ, ਤੇ ਪਰਿਵਾਰ ਦੀ ਯਾਦ ਤਾਂ ਆਉਂਦੀ ਹੈਗੀ ਹੈ ਨਾ। ਪਰ ਵਧੀਆ ਬਾਈ ਦਾ ਸਿਸਟਮ। ਦੇਖ ਪਾ ਰਹੇ ਹੋ ਤੁਸੀਂ ਗੱਡੀ ਬੈਕ ਜਿਹੜੀ ਹੈਗੀ ਆ ਬਾਈ ਲਿਆਉਣ ਦੀ ਕੋਸ਼ਿਸ਼ ਕਰਦਾ ਹੋਇਆ। ਸੋ ਦੇਖਦੇ ਹਾਂ ਕਿਸ ਹੱਦ ਤੱਕ ਬਾਈ ਸਕਸੈਸ ਹੁੰਦਾ। ਲੰਬੀ ਗੱਡੀ ਆ ਤੇ ਬੈਕ ਲਾਉਣੀ ਆ।
ਦੇਖ ਰਹੇ ਹੋ, ਜਮਦੂਤ ਦਾ ਝੋਟਾ ਕਹਿੰਦੇ ਨੇ, ਕਹਿੰਦੇ ਇਹਨੂੰ ਹੈ।
ਜਾਣ ਜਾਣ, ਚੱਲ ਚੱਲ ਚੱਲ।
ਸੋ
ਹੁਣ ਲੱਗ ਗਿਆ ਬਸ। ਬਸ।
ਸੋ ਦੇਖ ਰਹੇ ਹੋ ਤੁਸੀਂ। ਕਾਫੀ ਜ਼ਿਆਦਾ ਮੁਸ਼ੱਕਤ ਜਿਹੜੀ ਕਰਨੀ ਪੈ ਰਹੀ ਹੈ ਇਸ ਸਮੇਂ ਬਾਈ ਨੂੰ, ਕਿਉਂਕਿ ਥੋੜ੍ਹੀ ਜਿਹੀ ਦਿੱਕਤ ਜ਼ਰੂਰ ਹੈਗੀ ਆ ਰਸਤੇ ਦੀ, ਰਸਤਾ ਘੱਟ ਆ ਉਰੇ। ਕੀ ਕਹੋਗੇ ਵੀ ਯਾਰ ਬਾਈ ਦੀ ਡਰਾਈਵਰੀ ਬਾਰੇ? ਕਮੈਂਟ ਜ਼ਰੂਰ ਕਰਿਓ ਕਿ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹ ਹੋਰ ਡਰਾਈਵਰ ਵੀਰਾਂ ਕੋਲੇ ਵੀ ਵੀਡੀਓ ਜਾਣੀ ਹੁੰਦੀ ਆ, ਤਾਂ ਜੋ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਹਨਾ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਦੱਬ ਕੇ। ਤੇ ਦਿਨ ਰਾਤ ਵਿਚਾਰੇ ਰੋਡਾਂ ਤੇ ਫਿਰਦੇ ਹੈਗੇ। ਸੋ ਦੇਖ ਰਹੇ ਹੋ ਤੁਸੀਂ, ਇਸ ਸਮੇਂ ਜਿਹੜਾ ਹੈਗਾ ਗਾ ਟੈਕਸ ਆਉਂਦਾ ਹੋਇਆ ਬਾਈ ਡਰਾਈਵਰ ਨੂੰ। ਕੀ ਕਹੋਗੇ ਯਾਰ ਬਾਈ ਡਰਾਈਵਰੀ ਬਾਰੇ? ਜ਼ਰੂਰ ਕਮੈਂਟ ਕਰਿਓ, ਕਿਉਂਕਿ ਗੱਡੀ ਵੀ ਕਾਫੀ ਲੰਬੀ ਆ। ਦੇਖ ਪਾ ਰਹੇ ਹੋ ਇਸ ਸਮੇਂ ਗੱਡੀ।
ਠੀਕ ਹੈ, ਠੀਕ ਹੈ, ਠੀਕ ਹੈ, ਜਾਣ ਦੇ। ਉਹ ਜਾਣ ਦੇ। ਕੱਟ ਫੁੱਲ ਕਰ ਦੇ, ਫੁੱਲ ਫੁੱਲ ਕਰ ਦੇ, ਫੁੱਲ ਫੁੱਲ।
ਸੋ
ਹਾਂਜੀ, ਚੱਲ ਫੁੱਲ ਕਰ ਦੇ ਫੁੱਲ।
ਗੱਡੀ ਬਿਲਕੁਲ ਜਿਹੜੀ ਹੈਗੀ ਆ ਕੱਚੇ ਰਸਤੇ ਵੱਲ ਨੂੰ ਆ ਚੁੱਕੀ ਆ।
ਹੁਣ ਸਿੱਧਾ ਕਰ ਚੱਲ, ਉਹ ਸਿੱਧਾ ਕਰ ਚੱਲ ਹੁਣ ਚੱਲ।
ਤੇ ਵਾਹਿਗੁਰੂ ਭਲੀ ਕਰੇ।
ਆ ਗਈ, ਆ ਗਈ, ਆ ਗਈ, ਆ ਗਈ।
ਆ ਗਈ, ਕੱਢਦਾ ਹੋਇਆ ਡਰਾਈਵਰ ਆ ਗੱਡੀ।
ਬਹੁਤ ਦੂਰ ਹੈ।
ਦੇਖ ਸਕਦੇ ਹੋ ਤੁਸੀਂ ਡਰਾਈਵਰੀ। ਦੋ ਸ਼ਬਦ ਡਰਾਈਵਰੀ ਬਾਰੇ ਜ਼ਰੂਰ ਤੁਸੀਂ ਵੀਰ ਬਣ ਕੇ ਕਮੈਂਟ ਕਰਿਓ। ਬਹੁਤ ਮਿਹਨਤ ਜਿਹੜੀ ਹੈਗੀ ਆ ਕਰਨੀ ਪੈ ਰਹੀ ਹੈ ਬਾਈ ਨੂੰ। PB 13 20 S 9934 ਗੱਡੀ ਦਾ ਨੰਬਰ ਤੇ ਇਸ ਦਾ ਡਰਾਈਵਰ। ਦੇਖ ਪਾ ਰਹੇ ਹੋ ਤੁਸੀਂ।
ਬਾਈ ਤੋਂ ਰੇਸਾਂ ਜਾਣ ਹੁਣ। ਹੈਲੋ, ਰੇਸਾਂ ਜਾਣ। ਥੋੜੀ ਚਲਾਈ ਕਰ ਲਾ। ਹੁਣ ਸਿੱਧਾ ਕਰ ਲਾ, ਸਿੱਧਾ ਸਿੱਧਾ ਕਰ ਲਾ ਬਿਲਕੁਲ।
ਦੇਖੋ, ਬਾਈ ਦਾ ਵੀ ਜ਼ੋਰ ਲੱਗਿਆ ਹੋਇਆ ਪੂਰਾ।
ਉਹਨਾਂ ਥਾਂ ਜਾਣ, ਸਿੱਧਾ ਜਾਣ।
ਦੇਖ ਸਕਦੇ ਹੋ ਤੁਸੀਂ। ਸੋ ਗੱਡੀ ਜਿਹੜੀ ਹੈਗੀ ਆ ਇਸ ਸਮੇਂ ਬਿਲਕੁਲ ਕੱਚੇ ਰਸਤੇ ਤੇ ਜਿਹੜੀ ਪਹੁੰਚ ਚੁੱਕੀ ਆ। ਇੱਧਰ ਪੋਲਾ ਹੋਊਗਾ, ਪੋਲਾ ਹੋਊਗਾ ਇੱਧਰ ਵੀਰੇ।
ਇੱਧਰ ਪੋਲਾ।
ਇੱਧਰ ਪੋਲਾ ਹੋਊਗਾ, ਪੋਲਾ ਹੋਊਗਾ ਇੱਧਰ। ਇੱਧਰ ਗੱਡੀਆਂ ਨਹੀਂ ਆਈਆਂ ਵੀਆਂ। ਅੱਗੇ ਕਦੇ ਪਿੱਛੇ, ਕਦੇ ਅੱਗੇ, ਕਦੇ ਪਿੱਛੇ, ਬਹੁਤ ਔਖੀ ਆ ਯਾਰ। ਹਾਂ, ਗੱਡੀ ਵੱਡੀ ਆ, ਵੱਡੀ ਗੱਡੀ ਹੋਣ ਕਾਰਨ ਬਾਈ ਨੂੰ ਕਾਫੀ ਮਿਹਨਤ ਕਰਨੀ ਪੈ ਰਹੀ ਆ। ਦੇਖ ਸਕਦੇ ਹੋ, ਟਾਇਰ ਗੱਡੀ ਦੇ ਲਗਭਗ ਬਿਲਕੁਲ ਜਿਹੜੇ ਕੱਚੇ ਤੇ ਸਿੱਧੀ ਗੱਡੀ ਹੁੰਦੀ ਨਜ਼ਰ ਆ ਰਹੀ ਹੈ ਇਸ ਸਮੇਂ।
ਚੱਲ ਜਾਣ ਦੇ।
ਸੋ ਦੇਖ ਰਹੇ ਹੋ, ਗੱਡੀ ਬਿਲਕੁਲ ਕੱਚੇ ਰਸਤੇ ਤੇ ਆ ਚੁੱਕੀ ਆ।
ਚੱਲ, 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 ਚੱਲ।
ਸੋ
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਚੱਲ।
ਗੱਡੀ ਉਤਰਦੀ ਹੋਈ ਨਜ਼ਰ ਆ ਰਹੀ ਆ।
ਜਾਣ ਦੇ, ਜਾਣ ਦੇ। ਚੱਲ, ਚੱਲ, ਸਿੱਧੀ ਕਰ, ਜਾਣ ਦੇ।
ਬਾਈ ਮੋੜ।
ਸਿੱਧਾ ਕਰ।
ਬਾਈ, ਇੱਥੋਂ ਗੱਡੀ ਇੱਧਰ।
ਚੱਲ। ਕੀ ਹੋ ਗਿਆ?
ਬਾਹਲਾ ਸਿਰੇ ਲੈ ਗਿਆ ਗੱਡੀ ਯਾਰ।
ਬਸ ਸਿੱਧਾ, ਚੱਲ ਸਿੱਧਾ ਕਰ, ਚੱਲ ਸਿੱਧੇ ਕਰ ਤਾਂ ਯਾਰ। ਸਿੱਧੇ ਕਰ ਟਾਇਰ ਸਿੱਧੇ।
ਜ਼ਿਆਦੇ ਲੈ ਗਿਆ ਇੱਧਰ ਗੱਡੀ।
ਜਾਣ ਦੇ, ਕੋਈ ਗੱਲ ਨਹੀਂ, ਹੈਲੋ। ਉਹ ਜਾਣ ਦੇ, ਕੋਈ ਨਹੀਂ ਹੁੰਦਾ। ਪੱਕੇ ਥਾਂ ਆ, ਪੱਕੇ ਥਾਂ ਆ।
ਉਹ ਗੱਡੀ ਜਿਹੜੀ ਇਸ ਸਮੇਂ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਬਾਈ ਪਰਲੇ ਪਾਸੇ ਜ਼ਿਆਦਾ ਲੈ ਗਿਆ, ਇੱਧਰ ਰਾਹ ਬਹੁਤ ਪਿਆ ਸੀਗਾ। ਦੇਖ ਸਕਦੇ ਹੋ ਤੁਸੀਂ, ਗੱਡੀ ਜਿਹੜੀ ਹੈਗੀ ਆ ਦੂਸਰੀ ਸਾਈਡ ਥੋੜ੍ਹੀ ਜ਼ਿਆਦਾ ਲੈ ਗਿਆ। ਸੋ ਕੋਸ਼ਿਸ਼ ਕਰਦਾ ਹੋਇਆ। ਥੱਲੋਂ ਸਾਰਾ ਰਾਹ ਪੱਕਾ ਗਾ, ਪਰ ਉਹ ਮੂਹਰਲੇ ਇਕੱਲੇ ਟਾਇਰ ਜਿਹੜੇ ਹੈਗੇ ਨੇਗੇ, ਉਹ ਕੱਚੇ ਥਾਵੇਂ ਨੇ। ਬਾਹਲੀ ਇੱਧਰ ਲੈ ਆਇਆ ਬਾਈ ਗੱਡੀ।
ਹਾਂ, ਚੱਲ ਸਿੱਧਾ ਕਰ, ਸਿੱਧਾ। ਸਿੱਧਾ ਕਰ, ਜਾਣ ਦੇ।
ਸੋ
ਉਹ ਨਹੀਂ, ਮੈਂ ਜਾਣ ਦੇ, ਲੰਘ ਗਈ ਗੱਡੀ।
ਦੇਖ ਸਕਦੇ ਹੋ। ਸੋ ਗੱਡੀ ਉਤਰ ਚੁੱਕੀ ਹੈ ਥੱਲੇ। ਸੋ ਦੋ ਸ਼ਬਦ ਬਾਈ ਦੀ ਡਰਾਈਵਰੀ ਬਾਰੇ ਜ਼ਰੂਰ ਕਿਹੋ ਯਾਰ, ਬਹੁਤ ਸੋਹਣੀ ਡਰਾਈਵਰੀ ਬਾਈ ਦੀ। ਵੱਡੀ ਗੱਡੀ ਸੀ, ਕਿਸ ਹਿਸਾਬ ਨਾਲ ਲੈ ਕੇ ਆਇਆ ਬੈਕ, ਤੁਸੀਂ ਦੇਖ ਸਕਦੇ ਹੋ। ਬਹੁਤ ਮਿਹਨਤ ਕੀਤੀ, ਤਕਰੀਬਨ 10 ਮਿੰਟ ਜਿਹੜੇ ਹੈਗੇ ਨੇਗੇ ਉਹ ਲੱਗੇ ਨੇ। ਤੇ ਜੇ ਕੋਈ ਡਰਾਈਵਰ ਵੀਰ ਇਸ ਵੀਡੀਓ ਨੂੰ ਦੇਖ ਰਿਹਾ ਤਾਂ ਯਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਉਹ ਕਿੰਨੇ ਸਮੇਂ ਦੇ ਵਿੱਚ ਜਿਹੜੀ ਇਹ ਹੈਗੀ ਸੀ ਗੱਡੀ ਬੈਕ ਲਾ ਸਕਦਾ ਸੀ, ਜਾਂ ਬਾਈ ਦੀ ਡਰਾਈਵਰੀ ਤੁਹਾਨੂੰ ਕਿਵੇਂ ਲੱਗੀ, ਕੀ ਇਸ ਤੋਂ ਵੀ ਕੋਈ ਵਧੀਆ ਡਰਾਈਵਰ ਹੈ? ਜੇ ਹੈ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਗੱਡੀਆਂ ਆਉਂਦੀਆਂ ਰਹਿੰਦੀਆਂ ਨੇ ਤਾਂ ਅਸੀਂ ਉਸ ਬਾਈ ਨੂੰ ਵੀ ਮੌਕਾ ਦੇਵਾਂਗੇ। ਤੇ ਪਰ ਦੇਖ ਸਕਦੇ ਹੋ ਤੁਸੀਂ, ਇਸ ਡਰਾਈਵਰੀ ਬਾਰੇ ਸਾਡਾ ਤਾਂ ਮੰਨਣਾ ਇਹ ਆ ਕਿ ਵੀ ਬਹੁਤ ਸੋਹਣੀ ਡਰਾਈਵਰੀ ਆ, ਕਿਉਂਕਿ ਬਹੁਤ ਹੀ ਮਿਹਨਤ ਨਾਲ ਗੱਡੀ ਬੈਕ ਲੈ ਕੇ ਗਿਆ ਗਾ। ਸੋ ਹਲੇ ਵੀ ਮਿਹਨਤ ਕਰਦਾ ਹੋਇਆ ਨਜ਼ਰ ਆ ਰਿਹਾ ਕਿਤੇ ਨਾ ਕਿਤੇ, ਕਿਉਂਕਿ ਜਿਹੜੀ ਲੰਬਾਈ ਆ ਗੱਡੀ ਦੀ ਬਹੁਤ ਜ਼ਿਆਦਾ ਗੀ। ਸੋ ਲੰਬਾਈ ਜ਼ਿਆਦਾ ਹੋਣ ਕਾਰਨ ਦੇਖ ਸਕਦੇ ਹੋ ਤੁਸੀਂ ਗੱਡੀ ਨੂੰ ਬਹੁਤ ਮਿਹਨਤ ਦੇ ਨਾਲ ਬੈਕ ਲਿਆਂਦਾ ਹੋਇਆ। ਸੋ ਨਾਲ ਕੰਡਕਟਰ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ, ਬੇਸ਼ੱਕ ਥੱਲੇ ਖੜਾ ਵਿਚਾਰਾ ਜ਼ੋਰ ਲਾ ਰਿਹਾ ਉਹ। ਦੇਖ ਸਕਦੇ ਹੋ ਤੁਸੀਂ ਗੱਡੀ ਜਾਂਦੀ ਹੋਈ ਬੈਕ। ਸੋ ਕੀ ਕਹੋਗੇ ਵੀਰੋ, ਜਰੂਰ ਕਮੈਂਟ ਕਰਿਓ, ਜਰੂਰ ਕਮੈਂਟ ਕਰਿਓ ਯਾਰ, ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰਿਓ ਬਾਈ ਦੀ ਹੌਸਲਾ ਅਫਜ਼ਾਈ ਲਈ। ਸੋ ਗੱਡੀ ਤੇ ਕਾਫੀ ਮਿਹਨਤ। ਬਾਈ, ਕੀ ਨਾਮ ਆ ਤੇਰਾ?
ਅਮਨ ਵੀਰੇ।
ਅਮਨ। ਬਾਈ, ਕਿਹੜੇ ਪਿੰਡ ਦਾ ਗਾ?
ਮੇਰਾ ਬੇਨੜਾ ਪਿੰਡ ਹੈ ਜੀ।
ਬੇਨੜਾ ਪਿੰਡ ਤੋਂ ਅਮਨ ਆ ਬਾਈ ਯਾਰ। ਬਾਈ, ਤੇਰੀ ਡਰਾਈਵਿੰਗ ਨੂੰ ਸਲੂਟ ਆ ਯਾਰ, ਬਹੁਤ ਮਿਹਨਤ ਜਿਹੜੀ ਹੈਗੀ ਆ ਕਰ ਰਿਹਾ ਤੂੰ। ਸੋ ਪਹਿਲਾਂ ਵੀ ਵੀਰੇ ਕਿਤੇ ਇਦਾਂ ਦੇ ਰਾਹ ਤੇ ਗੱਡੀ ਲਾਈ ਹੈਗੀ?
ਹਾਂ, ਵਾਧੂ।
ਵਾਧੂ। ਸੋ ਬਾਈ ਦਾ ਕਹਿਣਾ ਹੈ ਕਿ ਕਾਫੀ ਵਾਰ ਜਿਹੜੇ ਹੈਗੇ ਇਦਾਂ ਦੇ ਰਾਹਾਂ ਨਾਲ ਸਾਡੇ ਜਿਹੜੇ ਹੈਗੇ ਸਾਹਮਣੇ ਕਰਨੇ ਪਏ ਨੇ। ਸੋ ਦੇਖ ਸਕਦੇ ਹੋ, ਅਮਨ ਬਾਈ ਦਾ ਨਾਮ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਤੁਸੀਂ ਕੀ ਕਹੋਗੇ ਇਸ ਬਾਈ ਦੀ ਡਰਾਈਵਰੀ ਬਾਰੇ, ਚੰਦ ਲਾਈਨਾਂ ਜ਼ਰੂਰ ਸਾਨੂੰ ਕਮੈਂਟਾਂ ਦੇ ਵਿੱਚ ਲਿਖਿਓ। ਔਰ ਬਾਈ ਦਾ ਨਾਮ ਅਮਨ ਤੇ ਪਿੰਡ ਵੇਨੜਾ। ਸੋ ਜੋ ਗੱਡੀ ਚਲਾ ਰਿਹਾ, ਇਹ ਤਾਂ ਨਹੀਂ ਖੈਰ ਮੈਨੂੰ ਪਤਾ ਕਿ ਗੱਡੀ ਦੀ ਖੁਦ ਦੀ ਆ, ਬਾਈ ਦੀ ਖੁਦ ਦੀ ਗੱਡੀ ਆ ਜਾਂ ਡਰਾਈਵਿੰਗ ਕਰ ਰਿਹਾ ਗਾ, ਪਰ ਮੰਨਣਾ ਇਹ ਆ ਕਿ ਬਹੁਤ ਜ਼ਬਰਦਸਤ ਡਰਾਈਵਰੀ ਜਿਹੜੀ ਹੈਗੀ ਆ ਕਰਕੇ ਲੈ ਕੇ ਆਇਆ। ਤੁਸੀਂ ਰਸਤਾ ਦੇਖ ਸਕਦੇ ਹੋ, ਬਹੁਤ ਖਤਰਨਾਕ ਸੀ ਕਿਉਂਕਿ ਇੱਕ ਸਾਈਡ ਬਹੁਤ ਜਿਹੜੀ ਹੈਗੀ ਆ ਢਲਾਣ ਆ ਗਈ। ਆਹ ਦੇਖੋ ਗੱਡੀ ਕਿੱਥੋਂ ਕਿਵੇਂ ਲੈ ਕੇ ਗਿਆ ਗਾ। ਸੋ ਕੀ ਕਹੋਗੇ ਇਸ ਵੀਡੀਓ ਬਾਰੇ ਤੇ ਇਸ ਡਰਾਈਵਰ ਬਾਰੇ? ਸਾਨੂੰ ਕਮੈਂਟ ਜ਼ਰੂਰ ਕਰਿਓ ਦੋਸਤੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਵੀ ਕਰਿਓ, ਕਮੈਂਟ ਵੀ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਣਦਾ ਜਿਹੜਾ ਵੀਰ ਦਾ ਮਾਣ ਸਨਮਾਨ ਆ, ਉਹ ਸ਼ੇਅਰ ਰਾਹੀਂ ਆ। ਸੋ ਧੰਨਵਾਦ ਦੋਸਤੋ, thank you, thank you very much video ਦੇਖਣ ਦੇ ਲਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।